ਭੈਣੋ ਆਖੋ ਧੰਨ ਬੇਬੇ। ਗਿਆਰਾਂ ਵਰਿਆਂ ਦੀ ਉਮਰ 'ਚ ਬੇਬੇ ਦਾ ਵਿਆਹ ਹੋਇਆ। ਭੈਣੋ ਤੁਹਾਨੂੰ ਵੀ ਬੇਨਤੀ ਆ, ਆ ਨਵਾਂ ਹੀ ਕੰਮ ਹੁਣ ਚੱਲ ਪਿਆ। ਇੱਕ ਅੱਗੇ ਪੰਜ ਦਰਿਆ ਸੀ ਪੰਜਾਬ ਦੇ, ਹੁਣ ਸੱਤ ਨੇ। ਛੇਵਾਂ ਸਮੈਕ ਦਾ ਤੇ ਸੱਤਵਾਂ ਬਿਊਟੀ ਪਾਰਲਰ ਜੀ। ਗੁੱਸਾ ਨਾ ਕਰਿਓ ਪ੍ਰਚਾਰਕ, ਬਾਬਾ ਦੀਪ ਸਿੰਘ ਵੱਲ ਨੂੰ ਮੂੰਹ ਕਰਿਓ। ਜਿਹੜੀ ਮੇਰੀ ਭੈਣ ਚੁਪਹਿਰੇ 'ਚ ਹਾਜ਼ਰੀ ਭਰਦੀ ਐ, ਲਾਈਵ 'ਚ ਬੇਨਤੀ ਕਰਾਂਗਾ, ਸ਼ਹੀਦਾਂ ਦੀ ਯਾਦ ਅੰਦਰ ਚਾਰ ਘੰਟੇ ਚੌਂਕੜਾ ਮਾਰਨ ਵਾਲੀਏ ਧੀਏ, ਬਾਬਾ ਦੀਪ ਸਿੰਘ ਸਾਹਿਬ ਨੂੰ ਜੇ ਪਿਆਰ ਕਰਦੀ ਐ ਤੇ ਆਪਣੇ ਕੇਸਾਂ ਦੀ ਬੇਅਦਬੀ ਨਾ ਕਰੇ। ਯਾਦ ਰੱਖ ਲਿਓ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਭੈਣੋ ਤੁਸੀਂ ਨੋਟ ਕਰਿਓ, ਵੀਰ ਵੀ ਕਰਨਾ, ਗੱਲ ਕੌੜੀ ਹੈ, ਮਹਾਰਾਜ ਮੌਕਾ ਦਵੇ, ਇਹੋ ਜਿਹੀਆਂ ਕਥਾ ਸਾਡੀਆਂ ਸਟੇਜਾਂ ਤੋਂ ਹੋਣੀਆਂ ਚਾਹੀਦੀਆਂ। ਜਿਹੜੀਆਂ ਮੇਨ ਸਟੇਜਾਂ ਸਾਡੀਆਂ ਉੱਥੋਂ ਬੁਲਾਰੇ ਬੋਲਣ, ਬੋਲੋ ਸਤਨਾਮ। ਚਲੋ ਜਦੋਂ ਕਿਤੇ ਗੁਰੂ ਕਿਰਪਾ ਕਰੇਗਾ ਜ਼ਰੂਰ ਦਰਸ਼ਨ ਕਰਾਂਗੇ। ਮੈਂ ਅੰਦਰੋਂ ਗੱਲ ਕਹਿਤੀ, ਗੁਰੂ ਸਮਝ ਗਿਆ। ਇਹ ਸੱਚਾਈ ਹੈ। ਅੱਜ ਮੈਸੇਜ ਦੀ ਲੋੜ, ਜਿੰਨੀ ਸੰਗਤ ਜੁੜੀ ਹੋਰ ਫਾਇਦਾ ਹੋ ਜੇ। ਬਾਬਾ ਦੀਪ ਸਿੰਘ ਨੇ ਸਿੱਖੀ ਕੇਸਾਂ ਸਵਾਸਾਂ ਨਾਲ ਮੰਗੀ ਕਿ ਨਹੀਂ ਮੰਗੀ? ਤੇ ਭੈਣੋ ਫਿਰ ਧਿਆਨ ਦੇਣਾ, ਜਿਹੜੀ ਭੈਣ ਧੀ ਵੀਹ ਪੱਚੀ ਸਾਲ ਆਪਣੇ ਬਾਪੂ ਦੀ ਪੱਗ, ਆਪਣੇ ਭਰਾ ਦਾ ਸਨਮਾਨ ਤੇ ਗੁਰੂ ਦੀ ਸਿੱਖਿਆ ਤੇ ਚੱਲਦੀ ਹੈ, ਜਿੱਦਣ ਫਲ ਪੱਕਦਾ ਭਾਵ ਉਹਦਾ ਆਨੰਦ ਕਾਰਜ ਹੁੰਦਾ। ਉਹ ਆਨੰਦ ਕਾਰਜ ਪਰਸੋਂ ਇੱਕ ਸਿੰਘ ਨੇ ਮੇਰੇ ਕੋਲ ਦੁੱਖ ਦੱਸਿਆ, ਮੈਨੂੰ ਯਾਦ ਆਇਆ। ਗੁਰਮੁਖੋ, ਉਹ ਕਹਿੰਦਾ ਮੇਰੀ ਰਿਸ਼ਤੇਦਾਰੀ ਹੈ ਵੀਰ ਜੀ, ਕਹਿੰਦਾ ਮੈਂ ਤੜਕੇ ਦੋ ਵਜੇ ਉੱਠਿਆ, ਮੈਂ ਨਿਤਨੇਮ ਕਰਨਾ ਸੀ, ਇਸ਼ਨਾਨ ਕੀਤਾ ਤੇ ਮੇਰੇ ਸੰਬੰਧੀ ਕਹਿੰਦੇ ਆ ਗੁਰਮੁਖਾ ਪੈਸੇ ਗਿਣੀ। ਕਹਿੰਦਾ ਵੀ ਮੈਂ ਕਿਹਾ ਤੜਕੇ ਦੱਥੀਆਂ ਕੱਢੀ ਫਿਰਦੇ ਆ, ਕੀ ਕਰਨੇ? ਕਹਿੰਦੇ ਗਿਣਤੀ ਮਾਰਿਓ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ। ਭੈਣੋ ਧਿਆਨ ਦੇਣਾ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਕਹਿੰਦੇ ਮੈਂ ਦੱਥੀ ਗਿਣੀ ਤੇ ਮੈਂ ਆਪਣੇ ਰਿਸ਼ਤੇਦਾਰ ਨੂੰ ਪੁੱਛਿਆ ਇਹ ਕਰਨੇ ਕੀ ਹੋ, ਇਹ ਕਿੱਥੇ ਦੇਣ ਲੱਗਾ ਤੜਕੇ ਤਿੰਨ ਵਜੇ? ਤੇ ਉਸ ਸਰਦਾਰ ਨੇ ਪਤਾ ਕੀ ਆਖਿਆ? ਕਹਿਣ ਲੱਗਾ ਮੈਨੂੰ ਨਹੀਂ ਪਤਾ, ਆਪਣੀ ਭੈਣ ਨੂੰ ਪੁੱਛ ਲਾ। ਤੇ ਭੈਣ ਨੂੰ ਜਦੋਂ ਪੁੱਛਿਆ ਤੇ ਉਹ ਭੈਣ ਨੇ ਕੀ ਜਵਾਬ ਦਿੱਤਾ? ਕਹਿੰਦੇ ਮਾਫ ਕਰਿਓ, ਅੱਜ ਬੱਚੀ ਦਾ ਵਿਆਹ ਏ ਤੇ ਬੱਚੀ ਨੂੰ ਤਿਆਰ ਕਰਨਾ ਏ, ਇੱਕ ਲੱਖ ਵੀਹ ਹਜ਼ਾਰ ਰੁਪਈਆ ਦੋ ਘੰਟਿਆਂ ਦਾ ਲਿਆ। ਗੱਜ ਕੇ ਆਖੋ ਸਤਨਾਮ। ਕਿੱਥੇ ਤੁਰੇ ਫਿਰਦੇ ਹੋ ਗੁਰਮੁਖੋ, ਕਿਹੜੀ ਦੁਨੀਆ 'ਚ ਗਵਾਚੇ ਫਿਰਦੇ ਆ? ਜਿਸ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੇ ਜੇ, ਉਹਨਾਂ ਸਿੱਖੀ ਕੇਸਾਂ ਸਵਾਸਾਂ ਨਾਲ ਮੰਗੀ ਤੇ ਬਚਨ ਹੋਏ ਸੀ। ਅੱਜ ਇੱਕ ਲੱਖ ਵੀਹ ਹਜ਼ਾਰ ਰੁਪਈਆ ਦੇ ਕੇ ਬਾਬੇ ਨਾਨਕ ਤੇ ਬਾਜਾਂ ਵਾਲੇ ਦੇ ਚੋਲੇ ਨੂੰ ਲੀਰਾਂ ਨਾ ਕਰਿਆ ਕਰੋ। ਆਖੋ ਸਤਨਾਮ। ਚੰਗੀ ਲੱਗੇ ਤੇ ਰੱਖ ਲਿਓ, ਮੈਂ ਅੱਗੇ ਤੁਰਨ ਦਾ ਯਤਨ ਕਰਾਂ।